ਸਾਧ ਸੰਗਤ ਜੀਓ, ਅੱਜ ਤੁਹਾਨੂੰ ਸੁਬਾਹ ਟਿੱਲਾ ਬਾਬਾ ਫਰੀਦ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਾਏ ਸੀ। ਹੁਣ ਤੁਹਾਨੂੰ ਗੁਰਦੁਆਰਾ ਗੋਦੜੀ ਸਾਹਿਬ, ਜਿੱਥੇ ਕਿ ਅੱਜ ਨਗਰ ਕੀਰਤਨ ਟਿੱਲਾ ਬਾਬਾ ਫਰੀਦ ਤੋਂ ਹੋ ਕੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਨਗਰ ਕੀਰਤਨ ਪਹੁੰਚਿਆ ਸੀ ਜੀ। ਤੇ ਅੱਜ ਉਹ ਗੁਰਦੁਆਰਾ ਸਾਹਿਬ ਵੀ ਉੱਥੋਂ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਆ। ਇਹ ਹੈਗਾ ਟਿੱਲਾ ਬਾਬਾ ਫਰੀਦ ਤੋਂ ਮਾਈ ਗੋਦੜੀ ਸਾਹਿਬ 5 ਕਿਲੋਮੀਟਰ ਤੇ ਸਥਿਤ ਹੈ ਜੀ। ਤੇ ਆਓ ਸੰਗਤ ਜੀ, ਤੁਹਾਨੂੰ ਅੱਜ ਦਰਸ਼ਨ ਦੀਦਾਰੇ ਕਰਾਈਏ ਗੁਰਦੁਆਰਾ ਸ੍ਰੀ ਗੋਦੜੀ ਸਾਹਿਬ। ਇਹ ਟਿੱਲਾ ਬਾਬਾ ਫਰੀਦ ਜੀ ਦਾ ਦੂਜਾ ਸਥਾਨ ਹੈ ਜੀ ਇਹ। ਤੇ ਇਸ ਜਗ੍ਹਾ ਤੇ ਬਾਬਾ ਫਰੀਦ ਜੀ ਦੀ ਗੋਦੜੀ ਸਥਿਤ ਹੈ ਜੀ, ਜਿੱਥੇ ਬੱਚਿਆਂ ਨੇ ਆਪਦੀ ਬਾਲ ਬਣਾ ਕੇ ਖੇਡਣ ਲੱਗੇ ਸੀਗੇ ਜੀ। ਉਦੋਂ ਇਹ ਜਿਹੜੀ ਬਾਬਾ ਫਰੀਦ ਜੀ ਦੀ ਤਪ ਸਥਾਨ ਸੀਗਾ, ਉਸ ਜਗ੍ਹਾ ਤੇ ਬਹਿੰਦੇ ਸੀ ਤੇ ਉੱਥੇ ਗੋਦੜੀ ਸੀਗੀ, ਜਿਹੜੀ ਕਿ ਬੱਚਿਆਂ ਨੇ ਗੋਦੜੀ ਦਾ ਬਾਲ ਬਣਾ ਲਈ ਸੀ। ਤੇ ਉਹ ਜਗ੍ਹਾ ਤੁਹਾਨੂੰ ਅੱਜ ਲੈ ਕੇ ਜਾਂਦੇ ਆ, ਉਹਦੇ ਦਰਸ਼ਨ ਦੀਦਾਰੇ ਕਰਾਉਂਦੇ ਆ ਤੁਹਾਨੂੰ। ਤੇ ਸਾਰੀ ਸੰਗਤ ਦਰਸ਼ਨ ਦੀਦਾਰੇ ਕਰਿਓ ਜੇ। ਇਹ ਜਗ੍ਹਾ ਫਰੀਦਕੋਟ ਵਿਖੇ ਸਥਿਤ ਹੈ ਜੀ, ਟਿੱਲਾ ਬਾਬਾ ਫਰੀਦ ਜੀ ਗੁਰਦੁਆਰਾ ਸਾਹਿਬ, ਜਿੱਥੇ ਬਾਬਾ ਫਰੀਦ ਜੀ ਨੇ ਗਾਰੇ ਵਾਲੇ ਹੱਥ ਜਿਹੜੇ ਆ ਉਸ ਦਰਖਤ ਤੇ ਪੂੰਝੇ ਸੀ, ਉਹ ਗੁਰਦੁਆਰਾ ਸਾਹਿਬ ਸੀ। ਤੇ ਇੱਥੇ ਤੁਹਾਨੂੰ ਮਾਈ ਗੋਦੜੀ ਸਾਹਿਬ ਦੇ ਦਰਸ਼ਨ ਕਰਾਵਾਂਗੇ। ਹੁਣ ਅਸੀਂ ਫਰੀਦਕੋਟ ਤੋਂ ਬਾਹਰਲੇ ਪਾਸੇ ਚੱਲ ਪਏ ਹਾਂ ਜੀ ਗੋਦੜੀ ਸਾਹਿਬ ਵੱਲ ਨੂੰ। ਇਹ ਫਰੀਦਕੋਟ ਸ਼ਹਿਰ ਹੈ ਜੀ, ਜਿੱਥੇ ਆਹ ਸੰਗਤ ਜਿਹੜੀ ਹੈ ਜੀ ਦਰਸ਼ਨ ਦੀਦਾਰੇ ਕਰਕੇ ਗੋਦੜੀ ਸਾਹਿਬ ਦੇ ਵਾਪਸ ਆਪਣੇ ਮੰਜ਼ਿਲ ਵੱਲ ਨੂੰ ਪਹੁੰਚ ਰਹੀ ਹੈ। ਆਹ ਸਾਡੇ ਸੇਵਾਦਾਰ ਆ ਜਿਹੜੇ ਅੱਜ ਲੰਗਰ ਦੀ ਸਮਾਪਤੀ ਕਰਕੇ ਤੇ ਇਹ ਵੀ ਦਰਸ਼ਨ ਦੀਦਾਰੇ ਕਰਨ ਚੱਲੇ ਆ ਜੀ ਗੁਰਦੁਆਰਾ ਗੋਦੜੀ ਸਾਹਿਬ ਦੇ। ਅਸੀਂ ਵੀ ਸਾਲ ਬਾਅਦ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ ਜੀ, ਤੇ ਤੁਹਾਨੂੰ ਵੀ ਅਸੀਂ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਗੁਰਦੁਆਰਾ ਗੋਦੜੀ ਸਾਹਿਬ ਦੇ। ਬਾਬਾ ਫਰੀਦ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸੇ ਤਰ੍ਹਾਂ ਆਉਂਦੇ ਸਾਲ ਨੂੰ ਆਪਾਂ ਸਾਰੇ ਮਿਲਾਂਗੇ ਫੇਰ। ਤੇ ਅੱਜ ਵੀ ਰਸ਼ ਕਾਫੀ ਸੀਗਾ ਜੀ ਸ਼ਹਿਰ ਦੇ ਵਿੱਚ।
ਆਹ ਜਿਹੜੇ ਪੁਲ ਅੱਜ ਜੀ ਇਹਨਾਂ ਦਾ ਉਦਘਾਟਨ ਕੀਤਾ ਬਾਬਾ ਫਰੀਦ ਜੀ ਦੀ ਚਰਨ ਛੋਹ ਧਰਤੀ। ਦੇਖੋ ਜੀ, ਵਾਹ, ਕਿੰਨਾ ਸੋਹਣਾ ਪੁਲ ਸਜਾਇਆ ਜੀ। ਤੇ ਇਹ ਪੁਲ ਅੱਜ ਹੀ ਚੱਲੇ ਆ ਜੀ, ਕਿਉਂਕਿ ਪਹਿਲਾ ਦਿਨ ਆ ਜਿਹੜਾ ਅੱਜ ਇਹ ਪੁਲ ਚਲਾਏ ਗਏ ਆ। ਇਹ ਫਰੀਦਕੋਟ ਆ ਜਿਹੜਾ ਬਾਈਪਾਸ ਜਾਂਦਾ ਜੀ ਅੰਮ੍ਰਿਤਸਰ ਨੂੰ, ਆਹ ਕੋਟਕਪੂਰਾ ਰੋਡ ਆ ਜੀ ਸਾਰਾ। ਖਾਲੀ ਸੜਕ ਤੇ ਬਾਂ ਬਾਂ ਲਾਈ ਆ ਪਤੰਦਰਾ। ਵੇਖੋ, ਇਹ ਸ਼ਹਿਰ ਫਰੀਦਕੋਟ ਤੋਂ ਬਾਹਰ ਆ ਗਏ ਆਪਾਂ ਹੁਣ। ਤੇ ਸੜਕ ਨੀਵੀਂ ਕਰਤੀ ਇਹਨਾਂ ਨੇ। ਮੈਂ ਨਾ ਆਹ ਇੱਥੇ ਗਲੀ ਆਉਂਦੀ ਆ, ਆਹ ਗਲੀ 'ਚ ਪਲਾਟ ਲੈਣ ਲੱਗਿਆ ਤੇ ਇੱਥੇ ਗੱਡੀ ਪਾਵਾਂਗੇ ਆਪਾਂ। ਇੱਥੇ ਰਿਹਾਇਸ਼। ਆਪਾਂ ਤੁਹਾਨੂੰ ਅੱਜ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਜੀ ਦੀ ਜਗ੍ਹਾ ਦੇ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ। ਤੇ ਇਹ ਜਗ੍ਹਾ ਫਰੀਦਕੋਟ ਤੋਂ 5 ਕਿਲੋਮੀਟਰ ਕੋਟਕਪੂਰਾ ਰੋਡ ਤੇ ਸਥਿਤ ਹੈ ਜੀ। ਆਓ ਆਪਾਂ ਇਸ ਜਗ੍ਹਾ ਦੇ ਦਰਸ਼ਨ ਦੀਦਾਰੇ ਕਰਾਈਏ। ਬਾਬਾ ਫਰੀਦ ਜੀ ਦੀ ਗੋਦੜੀ ਸਾਹਿਬ ਦੇ ਦਰਸ਼ਨ ਤੁਹਾਨੂੰ ਅੱਜ ਕਰਾਉਂਦੇ ਆ। ਗੋਦੜੀ ਦਾ ਮਤਲਬ ਹੈ ਜੀ ਬਾਬਾ ਫਰੀਦ ਜੀ ਜਿੱਥੇ ਤਪੱਸਿਆ ਕੀਤੀ ਸੀ ਬਾਬਾ ਫਰੀਦ ਨੇ, ਜਿਹੜੀ ਗੱਦੀ ਸੀ ਉੱਥੇ ਬੱਚਿਆਂ ਨੇ, ਉਹ ਗੱਦੀ ਦਾ ਬੱਚਿਆਂ ਨੇ ਆਪਣੀ ਬਾਲ ਬਣਾ ਲਈ ਸੀ, ਖੁੱਦੋ ਬਣਾ ਲਈ ਸੀ ਤੇ ਗੋਦੜੀ ਦੇ ਨਾਲ ਖੇਡਦੇ ਖੇਡਦੇ ਇਸ ਜਗ੍ਹਾ ਤੇ ਬੱਚੇ ਪਹੁੰਚੇ ਸੀ। ਤੇ ਤੁਹਾਨੂੰ ਉਹ ਗੋਦੜੀ ਦੇ ਦਰਸ਼ਨ ਕਰਾਉਂਦੇ ਆ ਜੀ, ਤੇ ਦਰਸ਼ਨ ਦੀਦਾਰੇ ਕਰਿਓ ਜੇ। ਅੱਜ ਲਾਸਟ ਦਿਨ ਸੀਗਾ ਜੀ, 23 ਤਰੀਕ, ਬਾਬਾ ਫਰੀਦ ਜੀ ਦਾ ਆਗਮਨ ਪੁਰਬ ਦਾ ਲਾਸਟ ਦਿਨ। 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਜਿਹੜਾ ਆਗਮਨ ਪੁਰਬ ਮਨਾਇਆ ਜਾਂਦਾ ਫਰੀਦਕੋਟ ਦੇ ਵਿੱਚ। ਤੇ ਸਾਰੀ ਸੰਗਤ ਬੜੀ ਸ਼ਰਧਾ ਨਾਲ।